ਫਿਲੌਰ ਸਥਾਨਕ ਕਿਲਾ ਰੋਡ, ਬਾਬਾ ਲਾਲ ਦਿਆਲ ਮੰਦਿਰ ਦੇ ਸਾਹਮਣੇ ਨਵਾਂ ਯੂਨੀਵਰਸ ਸੀ ਟੀ ਸਕੈਨ ਅਤੇ ਡਾਇਗਨੌਸਟਿਕ ਸੈਂਟਰ ਖੁੱਲਿਆ। ਰੇਡਿਆਲੋਜਿਸਟ ਡਾਕਟਰ ਸ੍ਰਿਸ਼ਟੀ ਅਰੋੜਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਯੂਨੀਵਰਸ ਸਕੈਨ ਅਤੇ ਡਾਇਗਨੌਸਟਿਕ ਸੈਂਟਰ ਫਿਲੌਰ ਦਾ ਪਹਿਲਾ ਅਜਿਹਾ ਡਾਇਗਨੌਸਟਿਕ ਸੈਂਟਰ ਹੋਵੇਗਾ, ਜਿਸ ਤੋਂ ਇਲਾਕੇ ਦੇ ਲੋੜਵੰਦ ਲੋਕਾਂ ਨੂੰ ਵੱਡੀ ਰਾਹਤ ਮਿਲ ਸਕੇਗੀ। ਇਸ ਤੋਂ ਪਹਿਲਾਂ ਲੋਕਾਂ ਨੂੰ ਲੋੜ ਪੈਣ ਤੇ ਨੇੜਲੇ ਵੱਡੇ ਸ਼ਹਿਰਾਂ ਵੱਲ ਆਪਣੇ ਮੈਡੀਕਲ ਟੈਸਟ ਕਰਵਾਉਣ ਲਈ ਜਾਣਾ ਪੈਂਦਾ ਸੀ। ਹੁਣ ਸਾਰੇ ਮੈਡੀਕਲ ਟੈਸਟ ਫਿਲੋਰ ਸਾਡੇ ਸੈਂਟਰ ਵਿੱਚ ਹੀ ਕੀਤੇ ਜਾਣਗੇ। ਜ਼ਿਕਰਯੋਗ ਹੈ ਕਿ ਡਾਕਟਰ ਸ੍ਰਿਸ਼ਟੀ ਅਰੋੜਾ ਨੇ ਕਾਫੀ ਸਮਾਂ ਡੀ ਐਮ ਸੀ ਹਸਪਤਾਲ ਲੁਧਿਆਣਾ ਵਿਖੇ ਵੀ ਚੋਖੀਆਂ ਸੇਵਾਵਾਂ ਨਿਭਾਈਆਂ ਹਨ। ਉਹਨਾਂ ਦੱਸਿਆ ਕਿ ਸਾਡੇ ਇਸ ਸੈਂਟਰ ਵਿੱਚ ultrasound, C T scan, digital X-ray, mammography, E C G, echo, T M T, lab test ਤੋਂ ਇਲਾਵਾ ਲਿਵਰ ਫਾਈਬਰ ਸਕੈਨ ਜਿਹੀਆਂ ਸਹੂਲਤਾਂ ਮਿਲ ਸਕਣਗੀਆਂ। ਡਾਕਟਰ ਸ੍ਰਿਸ਼ਟੀ ਅਰੋੜਾ ਨੇ ਇਲਾਕਾ ਵਾਸੀਆਂ ਨੂੰ ਬੇਨਤੀ ਕੀਤੀ ਕਿ ਤੁਸੀਂ ਹੋਰ ਸ਼ਹਿਰਾਂ ਵਿੱਚ ਖੱਜਲ ਖੁਆਰ ਹੋਣ ਤੋਂ ਪਹਿਲਾਂ ਆਪਣੇ ਟੈਸਟ ਕਰਵਾਉਣ ਲਈ ਫਿਲੋਰ ਸਾਡੇ ਯੂਨੀਵਰਸ ਸੈਂਟਰ ਵਿੱਚ ਜ਼ਰੂਰ ਆਓ, ਜਿੱਥੇ ਬਹੁਤ ਵਧੀਆ ਸਟਾਫ ਮਿਲੇਗਾ ਅਤੇ ਨਵੀਂ ਤਕਨੀਕ ਦੀਆਂ ਮਸ਼ੀਨਾਂ ਨਾਲ ਵਾਜਬ ਰੇਟਾਂ ਤੇ ਤੁਹਾਡੇ ਟੈਸਟ ਕੀਤੇ ਜਾਣਗੇ। ਇਸ ਮੌਕੇ ਅਰੋੜਾ ਨਰਸਿੰਗ ਹੋਮ ਦੇ ਮੁਖੀ ਡਾਕਟਰ ਸਤੀਸ਼ ਅਰੋੜਾ, ਸੀਨੀਅਰ ਐਡਵੋਕੇਟ ਸਤਿਆਨੰਦ ਅਗਰਵਾਲ, ਪ੍ਰੋਫੈਸਰ ਸੁਧਾ ਅਰੋੜਾ, ਐਡਵੋਕੇਟ ਚੇਤਨ ਅਗਰਵਾਲ, ਡਾਕਟਰ ਇਸ਼ਪਤਾ ਤੋਂ ਇਲਾਵਾ ਵੱਡੀ ਗਿਣਤੀ 'ਚ ਹੋਰ ਵੀ ਨਾਮਵਰ ਸ਼ਹਿਰ ਵਾਸੀ ਹਾਜ਼ਰ ਸਨ। ਏਪੀ ਨਿਊਜ਼ ਪੰਜਾਬੀ ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਡਾਕਟਰ ਸ੍ਰਿਸ਼ਟੀ ਜੀ, ਅੱਜ ਅਸੀਂ ਫਿਲੌਰ ਵਿੱਚ ਇੱਕ ਬਹੁਤ ਵਧੀਆ ਅਹ, ਕਦਮ ਉਠਾਇਆ ਹੈਗਾ ਕਿ ਜਿਹੜਾ ਫਿਲੌਰ ਵਿੱਚ ਮੈਡੀਕਲ ਤੌਰ ਤੇ ਕੋਈ ਵੀ ਇੱਦਾਂ ਦੀ ਫੈਸਿਲਿਟੀ ਨਹੀਂ ਸੀ, ਜਿਹੜੀ ਤੁਸੀਂ ਲੈ ਕੇ ਆਏ ਆ, ਜਿਹਦੇ ਵਿੱਚ ਸੀਟੀ ਸਕੈਨ ਆ, ਹੋਰ ਵੀ ਕਈ ਮਸ਼ੀਨਾਂ ਤੁਸੀਂ ਨਵੀਆਂ ਲੈ ਕੇ ਆਏ ਆ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਪਣੇ ਇਲਾਕਾ ਵਾਸੀਆਂ ਨੂੰ, ਜਿਹੜੇ ਇਹ ਫੈਸਿਲਿਟੀਆਂ ਲੈਣ ਲਈ ਬਾਹਰ ਜਾਂਦੇ ਸੀ ਜਾਂ ਲੁਧਿਆਣਾ, ਫਗਵਾੜਾ ਜਾਂ ਜਲੰਧਰ ਜਾਂਦੇ ਸੀ, ਹੁਣ ਉਹ ਫਿਲੌਰ ਵਿੱਚ ਮਿਲਣ ਜਾ ਰਹੀਆਂ ਹੈਗੀਆਂ? ਕੀ ਕਹਿਣਾ ਚਾਹੁੰਦੇ ਆ ਆਪਣੇ ਇਲਾਕਾ ਵਾਸੀਆਂ ਨੂੰ?
ਨਮਸਕਾਰ, ਮੇਰਾ ਨਾਮ ਡਾਕਟਰ ਸ੍ਰਿਸ਼ਟੀ ਅਰੋੜਾ ਹੈਗਾ ਤੇ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ universe scan and diagnostic centre. ਇੱਥੇ ਸਾਰੀ ਡਾਇਗਨੌਸਟਿਕ ਫੈਸਿਲਿਟੀਆਂ ਹੈਗੀਆਂ। ਡਾਇਗਨੌਸਟਿਕ ਦਾ ਮਤਲਬ ਕੀ ਹੈਗਾ ਕਿ ਤੁਹਾਡੇ ਡਿਜ਼ੀਜ਼ ਨੂੰ, ਤੁਹਾਡੇ ਅੰਦਰ ਕਿਹੜੀ ਬਿਮਾਰੀ ਹੈਗੀ, ਉਸ ਨੂੰ ਜਾਂਚ ਕਰਨ ਲਈ, ਤਾਂ ਕਿ ਉਸ ਦਾ ਟਰੀਟਮੈਂਟ ਤੁਹਾਨੂੰ ਜਲਦ ਤੋਂ ਜਲਦ ਮਿਲ ਸਕੇ।
ਜੀ ਜੀ
ਸਾਡੇ ਕੋਲ ਅਲਟਰਾਸਾਊਂਡ ਹੈਗੀ, ਬਿਲਕੁਲ ਲੇਟੈਸਟ ਅਲਟਰਾਸਾਊਂਡ ਮਸ਼ੀਨ, ਜਿਹੜੀ Doppler scan, colour Doppler, fibro scan, ਜਿਹਦੇ ਲਈ ਲੁਧਿਆਣੇ, ਫਗਵਾੜੇ ਜਾਣਾ ਪੈਂਦਾ ਸੀਗਾ, ਉਹ ਹੁਣ ਫਿਲੌਰ 'ਚ ਅਵੇਲੇਬਲ ਹੈਗੀ ਹੈ।
ਜੀ
ਤੇ ਇੱਕ ਬਹੁਤ ਇੰਪੋਰਟੈਂਟ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਅਲਟਰਾਸਾਊਂਡ ਕਿਸ ਚੀਜ਼ ਲਈ ਯੂਜ਼ ਹੋ ਸਕਦਾ ਹੈ। ਐਫ ਐਨ ਏ ਸੀ ਬਾਇਓਪਸੀ ਕਰਨ ਲਈ। ਤੁਹਾਡੇ ਸਰੀਰ 'ਚ ਕੋਈ ਵੀ ਗੱਠ ਹੈਗੀ ਅੰਦਰ ਪੇਟ ਦੇ, ਜੋ ਬਾਹਰ ਨਹੀਂ ਦਿਖਦੀ, ਅਲਟਰਾਸਾਊਂਡ ਰਾਹੀਂ ਅਸੀਂ ਉਸ ਨੂੰ ਦੇਖ ਕੇ ਸੂਈ ਪਾ ਕੇ ਸੈਂਪਲ ਲੈ ਲੈਂਦੇ ਹਾਂ।
ਜੀ
ਇਹ ਪਹਿਲੇ ਇੱਥੇ ਫਿਲੌਰ 'ਚ ਨਹੀਂ ਸੀਗਾ ਅਵੇਲੇਬਲ। ਮੈਂ ਇੱਕ ਸਾਲ ਡੀ ਐਮ ਸੀ ਐਸਆਰਸ਼ਿਪ ਕੀਤੀ ਹੈਗੀ, ਇੰਟਰਵੈਂਸ਼ਨ ਰੇਡੀਓਲੋਜੀ ਕਹਿੰਦੇ ਹੈਗੇ ਇਹਨੂੰ।
ਤੇ ਹੁਣ ਐਫ ਐਨ ਏ ਸੀਜ਼, ਬਾਇਓਪਸੀਜ਼, ਜਿਹੜੀ ਪਾਈਪ ਪੈਂਦੀ ਹੈਗੀ ਪੇਟ 'ਚ, ਪੀ ਸੀ ਡੀ ਕਹਿੰਦੇ ਹੈਗੇ, ਉਹ ਸਾਰਾ ਕੁਝ ਇੱਥੇ ਅਵੇਲੇਬਲ ਹੈਗਾ। ਤੇ ਸਭ ਤੋਂ ਇੰਪੋਰਟੈਂਟ ਉਸ ਤੋਂ ਬਾਅਦ ਹੈਗਾ C T scan. C T scan ਲਈ ਕੋਈ ਰੋਡ ਸਾਈਡ ਐਕਸੀਡੈਂਟ ਹੋਇਆ, ਕੋਈ ਪੇਸ਼ੈਂਟ ਨੂੰ ਅਧਰੰਗ ਹੋ ਗਿਆ, ਉਹਦੇ ਲਈ ਟਾਈਮਲੀ ਇੰਟਰਵੈਂਸ਼ਨ ਬਹੁਤ ਲੋ- ਜ਼ਰੂਰੀ ਹੁੰਦੀ ਹੈਗੀ ਹੈ ਤੇ ਉਹ ਸੀ ਟੀ ਹੈਡ ਫਟਾਫਟ ਇੱਥੇ ਦਸ ਸੈਕਿੰਡ 'ਚ ਸਾਡੀ ਮਸ਼ੀਨ, ਲੇਟੈਸਟ ਟੈਕਨੋਲੋਜੀ ਦੀ ਮਸ਼ੀਨ, ਬੱਤੀ ਸਲਾਈਸ ਸੀ ਟੀ ਸਕੈਨ ਹੈਗੀ, ਦਸ ਸੈਕਿੰਡ ਦੇ ਵਿੱਚ ਉਹ ਸੀ ਟੀ ਹੈਡ ਹੋ ਜਾਂਦਾ ਹੈਗਾ। ਉਹਦੀ ਰਿਪੋਰਟ, ਮੈਂ ਸਾਰਾ ਟਾਈਮ ਇੱਥੇ ਅਵੇਲੇਬਲ ਹਾਂ ਤੁਹਾਡੇ ਲਈ ਰਿਪੋਰਟ ਕਰਨ ਲਈ। ਤੇ ਬਾਕੀ ਸੀ ਟੀ ਐਂਜੀਓਗ੍ਰਾਫੀ ਵੀ ਹੋ ਜਾਂਦੀ ਹੈਗੀ ਹੈ। ਬ੍ਰੇਨ ਦੀ ਵੈਸਲਸ ਨੂੰ ਕੋਈ ਕਲੌਟ ਤਾਂ ਨਹੀਂ ਗਿਆ, ਤੁਹਾਡੇ ਲੱਤਾਂ ਦੀ ਵੈਸਲਸ ਨੂੰ ਕੋਈ ਜਿਹੜੀ ਨਾੜਾਂ ਹੁੰਦੀਆਂ ਹੈਗੀਆਂ ਉਸ ਵਿੱਚ ਕੋਈ ਕਲੌਟ ਤਾਂ ਨਹੀਂ ਗਿਆ, ਤੁਹਾਡੇ ਪੇਟ 'ਚ ਕੋਈ ਟਿਊਮਰ ਹੋਏ, ਕੋਈ ਇਨਫੈਕਸ਼ਨ ਹੋਏ, ਸਾਰਾ ਕੁਝ ਸੀ ਟੀ ਸਕੈਨ ਨਾਲ ਸਾਨੂੰ ਪਤਾ ਹੀ ਹੈ, ਪਤਾ ਚੱਲ ਜਾਂਦਾ ਹੈਗਾ ਤੇ ਉਹ ਤੁਹਾਡੇ ਸ਼ਹਿਰ ਫਿਲੌਰ 'ਚ ਹੁਣ ਅਵੇਲੇਬਲ ਹੈਗਾ।
ਲੋਕੇਸ਼ਨ ਲੋਕੇਸ਼ਨ ਕਿਹੜੀ ਹੈ ਜੀ ਤੁਹਾਡੀ?
Universe Scan and Diagnostic Centre, Kila Road, Phillaur, near railway station. ਤੇ ਮੈਮੋਗ੍ਰਾਫੀ ਵੀ ਅਸੀਂ ਲਿਆਏ ਹਾਂ ਤੁਹਾਡੇ ਲਈ। ਮੈਮੋਗ੍ਰਾਫੀ ਕਿਸ ਲਈ ਯੂਜ਼ ਹੁੰਦੀ ਹੈਗੀ? ਬ੍ਰੈਸਟ ਕਾਰਸੀਨੋਮਾ ਲਈ। ਬ੍ਰੈਸਟ ਕੈਂਸਰ ਬਹੁਤ ਕਾਮਨ ਹੋ ਰਿਹਾ ਹੈਗਾ ਤੇ ਮੇਰੀ ਇਹ ਅਪੀਲ ਹੈਗੀ, ਮੇਰੀ ਰਿਕੁਐਸਟ ਹੈਗੀ ਸਭ ਲੇਡੀਜ਼ ਨੂੰ ਅਬਵ forty years of age, ਜਿਨ੍ਹਾਂ ਦੀ ਉਮਰ ਚਾਲੀ ਇਅਰਸ ਤੋਂ ਉੱਪਰ ਹੈਗੀ, ਤੁਹਾਨੂੰ ਮੈਮੋਗ੍ਰਾਫੀ ਰੂਟੀਨਲੀ ਕਰਵਾਉਣੀ ਚਾਹੀਦੀ ਹੈਗੀ ਹੈ ਹਰ ਦੋ ਸਾਲ ਬਾਅਦ, ਤਾਂ ਕਿ ਬ੍ਰੈਸਟ ਕੈਂਸਰ ਜਿਹੜਾ ਛੋਟੇ ਛੋਟੇ ਗੱਠ ਵੀ ਹੁੰਦੀ ਹੈਗੀ ਹੈ, ਉਹ ਅਸੀਂ ਜਲਦੀ ਜਾਂਚ ਕਰ ਲਈਏ ਤੇ ਉਹਦਾ ਟਰੀਟਮੈਂਟ ਮਿਲ ਸਕੇ। ਮੈਮੋਗ੍ਰਾਫੀ ਮਸ਼ੀਨ ਅਵੇਲੇਬਲ ਹੈਗੀ, ਉਹਦੇ ਨਾਲ ਅਸੀਂ ਅਲਟਰਾਸਾਊਂਡ ਕਰਦੇ ਹਾਂ ਤੇ ਐਫ ਐਨ ਏ ਸੀ ਕਰਕੇ ਬਹੁਤ ਕੁਇਕਲੀ ਅਰਲੀ ਸਟੇਜ ਆਪਾਂ ਡਿਟੈਕਟ ਕਰ ਸਕਦੇ ਹਾਂ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।